ਦੋਸਤੋ, ਸਿੱਖ ਕੌਮ ਨੂੰ ਨੌਜਵਾਨ ਆਗੂ ਲੱਗਦਾ ਹੁਣ ਮਿਲ ਚੁੱਕਿਆ। ਬੜੀ ਘਾਟ ਸੀ ਕੋਈ ਪੜ੍ਹਿਆ ਲਿਖਿਆ ਨੌਜਵਾਨ, ਦਸਤਾਰਧਾਰੀ, ਸੋਹਣੇ ਸਰੂਪ ਵਾਲਾ ਹੋਵੇ ਤੇ ਜਿਹੜਾ ਸਿੱਖ ਮੁੱਦਿਆਂ ਦੀ ਗੱਲ ਕਰੇ, ਪੰਜਾਬ ਦੀ ਗੱਲ ਕਰੇ, ਪੰਜਾਬੀਅਤ ਦੀ ਗੱਲ ਕਰੇ, ਸਾਡੇ ਲੁੱਟੇ ਜਾ ਰਹੇ ਸੋਮਿਆਂ ਦੀ ਗੱਲ ਕਰੇ। ਦੋਸਤੋ, ਦੋ ਹਫ਼ਤਿਆਂ ਤੋਂ, ਪਿਛਲੇ ਦੋ ਹਫ਼ਤਿਆਂ ਤੋਂ ਇੱਕ ਪੂਰੀ ਧੁੰਮ ਪੈ ਰਹੀ ਹੈ ਨੌਜਵਾਨ ਦੇ ਨਾਂ ਦੀ, ਪੂਰੀ ਚੜ੍ਹਤ ਬਣੀ ਹੋਈ ਹੈ। ਪੱਟ ਤੇ ਥਾਪੀ ਮਾਰ ਕੇ ਜਦੋਂ ਲੈਕਚਰ ਤੇ ਭਾਸ਼ਣ ਦਿੰਦਾ ਹੈ, ਇੰਜ ਲੱਗਦਾ ਹੈ ਕਿ ਪੰਜਾਬ ਦਾ ਵਾਰਸ ਪੰਜਾਬ ਦੀ ਧਰਤੀ ਤੇ ਪਹੁੰਚ ਗਿਆ। ਸਰਦਾਰ ਜਸਵੰਤ ਸਿੰਘ ਖਾਲੜੇ ਦੀ ਰੂਹ ਦਾ ਵਾਰਸ ਪਹੁੰਚ ਗਿਆ। ਪੰਜਾਬੀਆਂ ਨੂੰ ਨੌਜਵਾਨ ਆਗੂ ਮਿਲ ਚੁੱਕਾ ਹੈ। ਕਿਹੋ ਜਿਹਾ? ਜਿਹੋ ਜਿਹਾ ਕਿਸੇ ਟਾਈਮ ਸਿੱਖ ਸਟੂਡੈਂਟ ਫੈਡਰੇਸ਼ਨ ਆਗੂ ਘੜਦੀ ਸੀ, ਉਹੋ ਜਿਹਾ ਆਗੂ ਅੱਜ ਸਾਨੂੰ ਇਸ਼ਮੀਤ ਸਿੰਘ, ਜਿਹੜਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਨੌਜਵਾਨ, ਦੋਸਤੋ, ਸੁੰਦਰ ਸਰੂਪ, ਉਹਦੇ ਸ਼ਬਦਾਂ ਦੇ ਵਿੱਚ ਇੰਨੀ ਖਿੱਚ ਤੇ ਉਹਦੇ ਬੋਲਣ ਦੇ ਵਿੱਚ, ਆਵਾਜ਼ ਦੇ ਵਿੱਚ ਇੰਨੀ ਦਲੇਰੀ, ਅਣਖ, ਗੈਰਤ, ਜਿਹੜੀ ਤੋਂ ਪਤਾ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਸਿੱਖਾਂ ਦੀ ਅਗਵਾਈ ਉਹ ਨੌਜਵਾਨ ਜ਼ਰੂਰ ਕਰੂਗਾ। ਜੇਕਰ ਉਸ ਨੌਜਵਾਨ ਨੂੰ ਰੱਬ ਕਰੇ ਕੋਈ ਮਾੜੀ ਆਫਤ ਨਾ ਪਵੇ, ਸਾਡੇ ਦੁਸ਼ਮਣ ਸਿੱਖੀ ਦੇ, ਸਿੱਖ ਕੌਮ ਦੇ ਉਸ ਨੌਜਵਾਨ ਤੇ ਮਾੜੀ ਨਜ਼ਰ ਕਿਤੇ ਨਾ ਧਰਨ। ਤੇ ਦੋਸਤੋ, ਜ਼ਰੂਰ ਲੱਗਦਾ ਹੈ ਨੌਜਵਾਨ ਅਗਵਾਈ ਕਰੂਗਾ। ਕੱਲ ਨੂੰ ਦਸ ਨਵੰਬਰ ਨੂੰ ਉਸ ਨੌਜਵਾਨ ਨੇ ਇੱਕ ਲਲਕਾਰ ਦਿੱਤੀ ਹੈ, ਇੱਕ ਲਲਕਾਰ ਮਾਰ ਕੇ ਆਖਿਆ ਕਿ ਆਓ ਪੰਜਾਬੀਓ, ਸੰਘੀ ਲਾਣੇ ਤੋਂ ਪੰਜਾਬ ਦੀ ਯੂਨੀਵਰਸਿਟੀ ਆਜ਼ਾਦ ਕਰਾਈਏ, ਭਾਵ ਚੰਡੀਗੜ੍ਹ ਆਜ਼ਾਦ ਕਰਾਈਏ, ਪਾਣੀ ਜਿਹੜੇ ਲੁੱਟੇ ਜਾ ਰਹੇ ਐ, ਆਓ ਉਹਨਾਂ ਦੀ ਗੱਲ ਕਰੀਏ। ਉਸ ਨੌਜਵਾਨ ਨੇ ਪੰਜਾਬੀਆਂ ਦੇ ਵਿੱਚ ਇੱਕ ਨਵੀਂ ਜੋਤ ਬਾਲ ਦਿੱਤੀ ਹੈ, ਦੀਪਕ ਬਾਲ ਦਿੱਤਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬੀ ਉਸ ਨੌਜਵਾਨ ਦੀ ਅਗਵਾਈ 'ਚ ਸੰਘਰਸ਼ ਜ਼ਰੂਰ ਕਰਨਗੇ। ਕੱਲ ਨੂੰ ਵੱਡਾ ਇਕੱਠ ਹੋਣ ਜਾ ਰਿਹਾ ਹੈ।
ਹਰ ਪੰਜਾਬੀ ਪਹੁੰਚੇਗਾ ਜਿਹੜਾ ਦਰਦ ਰੱਖਦਾ ਹੈ। ਗੱਲ ਕੱਲੀ ਯੂਨੀਵਰਸਿਟੀ ਤੇ ਨਹੀਂ ਰੁਕਣੀ, ਗੱਲ ਪੰਜਾਬ ਦੇ ਮੁੱਦਿਆਂ ਦੀ ਸਾਰੀ ਚੱਲੂਗੀ। ਉਸ ਨੌਜਵਾਨਾਂ ਵਿੱਚੋਂ ਪੰਜਾਬ ਦਾ ਭਵਿੱਖ ਨਜ਼ਰ ਆਉਂਦਾ ਦੋਸਤੋ, ਨਹੀਂ ਤੇ ਅੱਜ ਕੱਲ੍ਹ ਦੇ ਆਗੂਆਂ ਦੇ ਵਿੱਚੋਂ ਬਿਲਕੁਲ ਭਵਿੱਖ ਧੁੰਦਲਾ ਦਿਸਦਾ ਸੀ ਪੰਜਾਬ ਦਾ। ਹਰ ਇੱਕ ਨੇ, ਕਿਸੇ ਨੇ ਬੱਸਾਂ ਬਣਾਈਆਂ, ਕਿਸੇ ਨੇ ਚੈਨਲ ਬਣਾ ਲਏ, ਕਿਸੇ ਨੇ ਜ਼ਮੀਨਾਂ ਜਾਇਦਾਦਾਂ ਬਣਾਈਆਂ, ਪਰ ਪੰਜਾਬ ਦੀ ਗੱਲ ਕਿਸੇ ਨੇ ਨਹੀਂ ਕੀਤੀ। ਜਿਹੜੇ ਸਿੱਖੀ ਦੇ ਦੁਸ਼ਮਣ ਸੀ ਉਹ ਉੱਚੇ ਅਹੁਦਿਆਂ ਤੇ ਬਿਠਾ ਲਏ। ਇਸ ਲਈ ਪੰਜਾਬ ਨੂੰ ਕਿਸੇ ਤੋਂ ਆਸ ਨਹੀਂ। ਜੇ ਆਸ ਹੈ ਤੇ ਉਸ ਨੌਜਵਾਨ ਵਰਗ ਤੋਂ ਆਸ ਹੈ ਜਿਹੜਾ ਨਵਾਂ ਵਿਦਿਆਰਥੀ ਜਥੇਬੰਦੀ ਦੇ ਰੂਪ ਵਿੱਚ ਸਾਡੇ ਸਾਹਮਣੇ ਆ ਰਿਹਾ ਹੈ। ਉਹਨਾਂ ਦੇ ਸ਼ਬਦਾਂ ਵਿੱਚੋਂ, ਉਹਨਾਂ ਦੇ ਭਾਸ਼ਣ ਵਿੱਚੋਂ ਖਾਲੜਾ ਸਾਹਿਬ ਦੀ ਸੋਚ ਨਜ਼ਰ ਆ ਰਹੀ ਹੈ। ਮੈਨੂੰ ਲੱਗਦਾ ਹੈ ਕਿ ਖਾਲੜਾ ਸਾਹਿਬ ਦੀ ਸੋਚ ਪੰਜਾਬ ਵਿੱਚ ਫੈਲ ਰਹੇਗੀ। ਆਉਣ ਵਾਲੇ ਸਮੇਂ ਵਿੱਚ ਪੰਜਾਬ ਦੇ ਵਿੱਚੋਂ ਨੌਜਵਾਨ ਅਗਵਾਈ ਕਰਨਗੇ। ਇਸ ਲਈ ਦੋਸਤੋ, ਉਸ ਨੌਜਵਾਨ ਇਸ਼ਮੀਤ ਸਿੰਘ ਦੇ ਨਾਲ ਵੱਧ ਤੋਂ ਵੱਧ ਸਹਿਯੋਗ ਕਰਨਾ ਚਾਹੀਦਾ। ਸਾਡੀਆਂ ਸਿੱਖਾਂ ਦੀਆਂ ਸੰਸਥਾਵਾਂ ਨੂੰ ਉਹਦੀ ਲੱਤ ਨਹੀਂ ਖਿੱਚਣੀ ਚਾਹੀਦੀ, ਉਸ ਨੌਜਵਾਨ ਦੀ ਮਦਦ ਕਰਨੀ ਚਾਹੀਦੀ ਹੈ ਤੇ ਉਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਐਮਪੀ ਐਮਐਲਏ ਬਣਾ ਕੇ ਪੰਜਾਬ ਦਾ ਇੱਕ ਵੱਡਾ ਸਿਆਸੀ ਲੀਡਰ ਉਸ ਨੌਜਵਾਨ ਨੂੰ ਬਣਾਇਆ ਜਾਵੇ। ਯੂਨੀਵਰਸਿਟੀ ਤੇ ਉਹਨੇ ਆਜ਼ਾਦ ਕਰਵਾ ਹੀ ਲਈ ਹੈ, ਕਰਵਾਊਗਾ, ਮੈਨੂੰ ਪਤਾ ਹੈ। ਉਹਦੀ ਆਵਾਜ਼ ਦੇ ਵਿੱਚ ਦਮ ਹੈ, ਉਹਦੀ ਵਿਚਾਰਧਾਰਾ ਦੇ ਵਿੱਚ ਬੜੀ ਵੱਡੀ ਗੈਰਤ ਤੇ ਅਣਖ ਹੈ ਖਾਲੜਾ ਸਾਹਿਬ ਦੀ, ਤੇ ਉਹ ਚੰਡੀਗੜ੍ਹ ਵੀ ਬਚਾਊਗਾ, ਪੰਜਾਬੀ ਬੋਲਦੇ ਇਲਾਕੇ ਵੀ ਲਊਗਾ। ਤੇ ਦੋਸਤੋ, ਤੇ ਜਿਹੜੇ ਸਾਡੇ ਪਾਣੀ ਲੁੱਟੇ, ਸੋਮੇ ਲੁੱਟੇ ਜਾ ਰਹੇ ਐ, ਉਹਨਾਂ ਦੀ ਵੀ ਉਹ ਨੌਜਵਾਨ ਗੱਲ ਕਰੂਗਾ, ਉਹਦੇ ਵਿੱਚ ਗੈਰਤ ਹੈ। ਤੇ ਦੂਜੀ ਗੱਲ ਰਹੀ ਤਰਨ ਤਾਰਨ ਦੀ, ਇੱਕ ਦਿਨ ਬਾਕੀ ਹੈ, ਵੋਟਾਂ ਗਿਆਰਾਂ ਨਵੰਬਰ ਨੂੰ ਪਰਸੋਂ ਪੈਣ ਜਾ ਰਹੀਆਂ। ਪੰਜਾਬੀਓ, ਹੇ ਤਰਨ ਤਾਰਨ ਦੇ ਵਾਸੀਓ, ਤੁਹਾਡੇ ਚਰਨਾਂ 'ਚ ਬੇਨਤੀ ਹੈ, ਅਪੀਲ ਹੈ ਕਿ ਸੱਜਣੋ, ਤੁਸੀਂ ਸਾਰੀਆਂ ਪਾਰਟੀਆਂ ਜਿਤਾ ਦਿੱਤੀਆਂ। ਤੁਸੀਂ ਆਮ ਪਾਰਟੀ ਦਾ ਡਾਕਟਰ ਕਸ਼ਮੀਰ ਸਿੰਘ ਜਿਤਾਇਆ, ਹਰਮੀਤ ਸਿੰਘ ਸੰਧੂ ਅਕਾਲੀ ਦਲ ਦਾ ਜਿਤਾ ਦਿੱਤਾ, ਅਗਨੀਹੋਤਰੀ ਕਾਂਗਰਸ ਦਾ ਜਿਤਾਇਆ, ਤੇ ਹੁਣ ਵਾਰੀ ਹੈ ਤੇ ਭਾਈ ਸੰਦੀਪ ਸਿੰਘ ਸੰਨੀ ਦੇ ਸਾਡੇ ਸਿਰ ਤੇ ਚੜਾਇਆ ਹੋਇਆ ਕਰਜ਼ ਮੋੜਨ ਦੀ। ਤਰਨ ਤਾਰਨ ਵਾਲਿਓ, ਦੇਖਿਓ ਕਿਤੇ ਸੰਦੀਪ ਸਿੰਘ ਸੰਨੀ ਦਾ ਕਰਜ਼ ਸਿਰ ਤੇ ਨਾ ਰੱਖ ਲਿਓ। ਇਸ ਵਾਰ ਨਹੀਂ ਲਾਹੋਗੇ ਤੇ ਤੁਹਾਨੂੰ ਲੋਕਾਂ ਦੇ ਤਾਨੇ ਮਿਹਣੇ ਸੁਣਨੇ ਪੈਣੇ ਆ। ਉਹ ਕੰਮ ਹੋਣਾ ਜਿਹੜਾ ਬੀਬੀ ਖਾਲੜਾ ਵੇਲੇ ਖਡੂਰ ਸਾਹਿਬ ਹੋਇਆ ਸੀ। ਬਾਅਦ ਵਿੱਚ ਅੰਮ੍ਰਿਤਪਾਲ ਨੂੰ ਤੁਸੀਂ ਜਿਤਾਇਆ, ਤੁਹਾਡਾ ਧੰਨਵਾਦ ਹੈ, ਪਰ ਹੁਣ ਸੰਦੀਪ ਸਿੰਘ ਸੰਨੀ ਦਾ ਜਿਹੜਾ ਸਾਡੇ ਸਿਰ ਤੇ ਕਰਜ਼ ਚੜਿਆ ਉਹ ਵੱਖਰਾ ਹੈ, ਉਹ ਬੀਬੀ ਖਾਲੜਾ ਤੋਂ ਵੀ ਵੱਖਰਾ ਹੈ, ਅੰਮ੍ਰਿਤਪਾਲ ਤੋਂ ਵੀ ਵੱਖਰਾ ਹੈ, ਕਿਉਂਕਿ ਭਾਈ ਸੰਦੀਪ ਸਿੰਘ ਸੰਨੀ ਦੀ ਆਪਣੀ ਕੁਰਬਾਨੀ ਹੈ ਖੁਦ ਦੀ, ਉਹਦੇ ਪਰਿਵਾਰ ਨੇ ਦੁੱਖ ਝੱਲੇ ਹੈ। ਤੇ ਦੋਸਤੋ, ਭਾਈ ਮਨਦੀਪ ਸਿੰਘ ਉਹਦਾ ਭਰਾ ਚੋਣ ਲੜ ਰਿਹਾ ਹੈ। ਤਰਨ ਤਾਰਨ ਵਾਲਿਓ, ਮੋੜ ਦਿਓ ਕਰਜ਼ਾ ਯਾਰ, ਕੋਈ ਗੱਲ ਨਹੀਂ ਬਹੁਤੀ ਵੱਡੀ। ਦੂਜੀਆਂ ਪਾਰਟੀਆਂ ਨੂੰ ਵੋਟ ਪਾਉਂਗੇ ਤੇ ਕੁਝ ਨਹੀਂ ਬਣਨਾ, ਅਜਾਈ ਜਾਣੀ ਹੈ। ਇਸ ਨੌਜਵਾਨ ਨੂੰ ਪਾਉਂਗੇ ਤੇ ਤੁਹਾਡੀ ਆਤਮਾ, ਤੁਹਾਡੀ ਰੂਹ ਤੁਹਾਨੂੰ ਅੰਦਰੋਂ ਮਿਹਣੇ ਨਹੀਂ ਮਾਰੂਗੀ, ਤੁਹਾਨੂੰ ਅੰਦਰੋਂ ਸ਼ਾਂਤੀ ਮਿਲੂਗੀ ਕਿ ਅਸੀਂ ਆਪਣਾ ਸਹੀ ਕਰਜ਼ ਉਤਾਰਿਆ। ਕਿਸੇ ਦੀ ਦਾਬ ਚ ਨਾ ਆਇਓ। ਹੱਥ ਬੰਨ੍ਹ ਕੇ ਬੇਨਤੀ ਹੈ ਕਿ ਭਾਈ ਮਨਦੀਪ ਸਿੰਘ ਨੂੰ ਇੱਕ ਇੱਕ ਵੋਟ ਪਾ ਕੇ ਬਾਲਟੀ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਤੇ ਪੰਥ ਨੂੰ ਜਿਤਾ ਦਿਓ ਯਾਰ। ਪੰਥ ਤੁਹਾਡੇ ਵੱਲ ਝਾਕ ਰਿਹਾ ਹੈ। ਤਰਨ ਤਾਰਨ ਵਾਲਿਓ, ਦੇਖਿਓ ਕਿਤੇ ਯਾਰ ਪੰਥ ਨੂੰ ਨਾਰਾਜ਼ ਨਾ ਕਰਿਓ, ਪੰਥ ਨੂੰ ਖੁਸ਼ ਕਰ ਦਿਓ ਤੇ ਆਉਣ ਵਾਲਾ ਦੋ ਹਜ਼ਾਰ ਸਤਾਈ ਖਾਲਸੇ ਦੇ ਰਾਜ ਦੇ ਡੰਕੇ ਵਜਾ ਦਿਓ ਤਰਨ ਤਾਰਨ ਤੋਂ। ਇਹ ਸੈਮੀ ਫਾਈਨਲ ਹੈ, ਸੈਮੀ ਫਾਈਨਲ। ਜਿਹੜਾ ਇੱਥੋਂ ਜਿੱਤ ਗਿਆ ਉਹੀ ਦੋ ਹਜ਼ਾਰ ਸਤਾਈ ਚ ਅੱਗੇ ਆਵੇਗਾ। ਆਮ ਪਾਰਟੀ ਨੂੰ ਵੋਟਾਂ ਪਾਉਂਗੇ ਕੋਈ ਫਰਕ ਨਹੀਂ ਪੈਣਾ, ਕਿਉਂਕਿ ਪਹਿਲੇ ਹੀ ਨੱਬੇ ਬਾਨਵੇਂ ਉਹਨਾਂ ਦੇ ਤੇ ਬੰਦੇ ਹੈਗੇ ਐ, ਸਰਕਾਰ ਬਣੀ ਹੋਈ ਹੈ, ਇੱਕ ਐਮਐਲਏ ਨਾਲ ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ। ਨਾ ਸਰਕਾਰ ਬਣਨ ਲੱਗੀ ਹੈ, ਨਾ ਟੁੱਟਣ ਲੱਗੀ ਹੈ, ਨਾ ਕਾਂਗਰਸ ਨੂੰ ਫਰਕ ਪੈਣਾ ਇੱਕ ਨਾਲ। ਹਾਂ, ਜੇ ਫਰਕ ਪੈਣਾ ਸਿੱਖ ਪੰਥ ਨੂੰ ਪੈਣਾ ਹੈ। ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਲਹਿਰ ਬਣ ਜਾਊਗੀ ਤੇ ਦੋ ਹਜ਼ਾਰ ਸਤਾਈ ਚ ਸਿੱਖਾਂ ਦਾ ਨੁਮਾਇੰਦਾ ਪੰਜਾਬ ਦਾ ਸੀਐਮ ਹੋਵੇਗਾ। ਹੁਣ ਵਾਂਗ ਡੋਰ ਤੁਹਾਡੇ ਹੱਥ ਵਿੱਚ ਹੈ, ਬਾਲਟੀ ਨੂੰ ਨੱਕੋ ਨੱਕ ਭਰ ਦਿਓ, ਮੰਨ ਜਾਣ ਲੋਕ। ਘੱਟੋ ਘੱਟ ਤੀਹ ਹਜ਼ਾਰ ਦੀ ਲੀਡ ਘੱਟ ਤੋਂ ਘੱਟ ਹੋਵੇ ਜਿਹਦੇ ਨਾਲ ਮਨਦੀਪ ਸਿੰਘ ਖਾਲਸਾ ਜਿੱਤੇ। ਇੰਨੀ ਕੁ ਤੁਹਾਨੂੰ ਬੇਨਤੀ ਹੈ, ਜਰੂਰ ਕਿਰਪਾ ਕਰਿਓ। ਇਹ ਦੋ ਮੁੱਦੇ ਸੀ। ਅਸਮੀਤ ਸਿੰਘ ਨਵਾਂ ਆਗੂ ਦੇਖ ਕੇ ਮਨ ਨੂੰ ਖੁਸ਼ੀ ਆਈ, ਚਾਅ ਆਇਆ ਕਿ ਉਹ ਸਟੂਡੈਂਟ ਲਹਿਰ ਦੇ ਵਿੱਚੋਂ ਐਸਾ ਆਗੂ ਪੈਦਾ ਹੋ ਗਿਆ ਜਿਹੜਾ ਆਉਣ ਵਾਲੇ ਸਮੇਂ ਵਿੱਚ ਸਿੱਖਾਂ ਦੀ ਬਾਂਗ ਡੋਰ ਸੰਭਾਲੇਗਾ।
ਤੇ ਦੋਸਤੋ, ਇੱਧਰ ਤਰਨ ਤਾਰਨ ਤੋਂ ਇਹ ਗੱਲ ਪੱਕੀ ਹੋ ਜਾਣੀ ਹੈ, ਜਦੋਂ ਮਨਦੀਪ ਸਿੰਘ ਜਿੱਤ ਗਿਆ, ਫਿਰ ਦੋ ਹਜ਼ਾਰ ਸਤਾਈ ਵਿੱਚ ਖਾਲਸਾ ਪੰਥ ਨੂੰ ਕੋਈ ਹਰਾਉਣ ਵਾਲਾ ਜੰਮਿਆ ਨਹੀਂ। ਵੀਡੀਓ ਨੂੰ ਦੋਸਤੋ ਲਾਈਕ ਤੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।